दर्शन पर से है गुरु के जन्म मरना दुख जाए दर्शन पर से है गुरु के जन्म मरना दुख जाए हमारे गुरु रामदास जी कृपा सतका गुरु साहब दे पहले प्रकाश उत्सव मौके ਮਾਰਾ ਸੇਵਾ ਲੈ ਰਹੇ ਜੀ ਸਰਦਾਰ ਸੁਖਿੰਦਰਪਾਲ ਸਿੰਘ ਜੀ ਜਿਹੜੀ ਸੇਵਾ ਨਿਭਾ ਰਹੇ ਨੇ ਜੀ ਇਹ ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜੇ ਆ ਜੀ ਅੱਜ ਜਿਹੜੀ ਫੁੱਲਾਂ ਦੀ ਸੇਵਾ ਸਚਕੰਡ ਸਿਟੀ ਹਰਮੰਦਰ ਸਾਹਿਬ ਅਦੇ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਜਿਹੜੀ ਕਾਲ ਤੱਕ ਸੱਭਿਖੇ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਤੰਤਨ ਸ੍ਰੀ ਗੁਰੂ ਗੰਨ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ 26 ਤਰੀਕ ਨੂੰ ਹੈ ਤੇ ਉਸ ਸੰਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ ਤਕਰੀਬਨ 40-50 ਕਿਸਮ ਦੇ ਫੁੱਲ ਹਨ 35-40 ਟਨ 4-5 ਤਰ੍ਹਾਂ ਦੇ ਵਿੱਚ ਸੇਵਾ ਕਰਕੇ ਲਿਆਂਦੇ ਗਏ ਅੰਦੇ ਜਿਹਦੇ ਵਿੱਚੋਂ ਤਿੰਨ ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰਦਾਂ ਤੱਕ ਫੁੱਲ ਕੋ ਮਲਾਣਾ ਜਾਣ ਉਨਾ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਵੇ ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸੇਰ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਕਰਨ ਸਮਰੱਥ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਨ ਸੇਵਾ ਲੈਂਦੇ ਰਹੇ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਇਸ ਸੰਪੂਰਨਤਾ ਹੋ ਜਾਏਗੀ ਜੀ ਬਾਈ